ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਬੀਮਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇੰਨੇ ਨੂੰ ਰੇਸ਼ਮ ਦੇ ਬੇਬੇ ਬਾਪੂ ਤੇ ਭਾਬੀ ਹੁਣੀ ਵੀ ਉਹਨਾਂ ਨੂੰ ਮਿਲਣ ਆ ਗਏ। ਕਰਮੇ ਨੇ ਉਹਨਾਂ ਦੇ ਪੈਰੀਂ ਹੱਥ ਲਗਾਇਆ ਤੇ ਅੰਦਰ ਬੇਬੇ ਉਹਨਾਂ ਕੋਲ ਬਿਠਾ ਕੇ ਉਹ ਸਭ ਦੇ ਲਈ ਚਾਹ ਲੈਣ ਲਈ ਚਲਾ ਗਿਆ। ਕੁਝ ਦੇਰ ਬਾਅਦ ਉਹ ਟਰੇ ਚਾਹ ਲੈ ਕੇ ਆਇਆ। ਉਹ ਸਭ ਨੂੰ ਚਾਹ ਫੜਾ ਕੇ ਫਿਰ ਆਪ ਹੀ ਉਹਨਾਂ ਕੋਲ ਬੈਠ ਕੇ ਉਹ ਸਾਰੇ ਚਾਹ ਪੀਂਦੇ ਹੋਏ ਗੱਲਾਂ ਬਾਤਾਂ ਮਾਰਨ ਲੱਗੇ। ਇੰਨੇ ਨੂੰ ਰੇਸ਼ਮ ਵੀ ਬਾਣੀ ਨੂੰ ਤਿਆਰ ਕਰਕੇ ਬਾਹਰ ਲੈ ਆਈ। ਆਪਣੇ ਬੇਬੇ ਬਾਪੂ ਤੇ ਭਾਬੀਆਂ ਨੂੰ ਮਿਲ ਕੇ ਉਹ ਬਹੁਤ ਖੁਸ਼ ਹੋਈ। ਜਦ ਤੱਕ ਉਹ ਸਾਰੇ ਚਾਹ ਪੀ ਕੇ ਹਟੇ ਤਾਂ ਉਦੋਂ ਤੱਕ ਜਰਨੈਲ ਵੀ ਟੈਕਸੀ ਵਾਲੇ ਨੂੰ ਲੈ ਕੇ ਆ ਗਿਆ ਸੀ। ਫਿਰ ਜਰਨੈਲ ਆ ਕੇ ਸਭ ਨੂੰ ਮਿਲਿਆ ਤੇ ਉਹਨਾਂ ਦਾ ਹਾਲ ਚਾਲ ਜਾਣਿਆ ਤੇ ਫਿਰ ਉਸਨੇ ਕਰਮੇ ਉਹਨਾਂ ਦਾ ਸਾਰਾ ਸਮਾਨ ਚੱਕ ਕੇ ਗੱਡੀ ਦੀ ਡਿੱਕੀ 'ਚ ਰੱਖ ਦਿੱਤਾ। ਫਿਰ ਜਦ ਕਰਮੇ ਉਹਨਾਂ ਦੇ ਜਾਣ ਦਾ ਵੇਲਾ ਆਇਆ ਤਾਂ ਰੇਸ਼ਮ ਸਭ ਨੂੰ ਮਿਲ ਕੇ ਭਾਵੁਕ ਜਿਹੀ ਹੋ ਗਈ ਤੇ ਉਸ ਦੀਆਂ ਅੱਖਾਂ ਭਰ ਆਈਆਂ। ਪਰ ਜਦ ਵੱਡੀ ਬੇਬੇ ਨੇ ਛੋਟੀ ਜਿਹੀ ਬਾਣੀ ਨੂੰ ਆਪਣੀ ਬੁੱਕਲ 'ਚ ਲਿਆ ਤਾਂ ਹੁਣ ਤੱਕ ਜੋ ਹੰਝੂ ਉਹਨਾਂ ਨੇ ਰੋਕੇ ਹੋਏ ਸਨ, ਉਹ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗ ਪਏ। ਘਰ ਵਿੱਚ ਬਾਣੀ ਵੱਡੀ ਬੇਬੇ ਦੀ ਸਭ ਤੋਂ ਜ਼ਿਆਦਾ ਲਾਡਲੀ ਜੋ ਸੀ। ਹਰ ਵੇਲੇ ਤਾਂ ਉਹ ਦਾਦੀ ਦਾਦੀ ਕਰਦੀ ਉਹਨਾਂ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਸੀ। ਜਦ ਉਸਦੀ ਜੀ ਕਰਨਾ ਉਸਨੇ ਆ ਕੇ ਆਪਣੀ ਦਾਦੀ ਦੀ ਗੋਦੀ ਚੜ੍ਹ ਕੇ ਬੈਠ ਜਾਂਦੀ ਹੁੰਦੀ ਸੀ। ਕਈ ਵਾਰੀ ਤਾਂ ਉਹ ਰਾਤ ਨੂੰ ਵੀ ਉਹਨਾਂ ਦੇ ਕੋਲ ਹੀ ਸੌਂ ਜਾਂਦੀ ਹੁੰਦੀ ਸੀ। ਫਿਰ ਰੇਸ਼ਮ ਜਦ ਆਪਣੀ ਬੇਬੇ ਨੂੰ ਚੁੱਪ ਕਰਵਾਉਣ ਲੱਗੀ ਤਾਂ ਉਹ ਵੀ ਉਹਨਾਂ ਦੇ ਗਲ ਲੱਗ ਕੇ ਮੱਲੋ ਮੱਲੀ ਰੋਣ ਲੱਗ ਪਈ। ਬਾਣੀ ਸਭ ਦੇ ਮੂੰਹ ਵੱਲ ਦੇਖ ਰਹੀ ਸੀ ਕਿ ਅਸੀਂ ਤਾਂ ਘੁੰਮਣ ਜਾ ਰਹੇ ਹਾਂ, ਪਰ ਬੇਬੇ ਹੁਣੀ ਸਭ ਐਵੇਂ ਹੀ ਰੋਈ ਜਾ ਰਹੇ ਨੇ। ਫਿਰ ਰਾਣੋ ਨੇ ਉਹਨਾਂ ਨੂੰ ਚੁੱਪ ਕਰਵਾਇਆ ਤੇ ਰੇਸ਼ਮ ਨੂੰ ਗਲ ਨਾਲ ਲਗਾ ਕੇ ਪਿਆਰ ਦੇ ਕੇ ਆਪਣਾ ਤੇ ਸਭ ਦਾ ਖਿਆਲ ਰੱਖਣ ਨੂੰ ਕਿਹਾ। ਉਸ ਤੋਂ ਬਾਅਦ ਰੇਸ਼ਮ ਨੇ ਜੋਰਾਵਰ ਨੂੰ ਆਪਣਾ ਪਿਆਰ ਦਿੱਤਾ, ਆਪਣੇ ਬੇਬੇ ਬਾਪੂ ਭਾਬੀਆਂ ਦੇ ਗਲ ਲੱਗ ਕੇ ਮਿਲੇ। ਇਸ ਤੋਂ ਬਾਅਦ ਕਰਮੇ ਨੇ ਸਭ ਦੇ ਪੈਰੀਂ ਹੱਥ ਲਗਾ ਕੇ ਫਿਰ ਅਲਵਿਦਾ ਲਈ। ਜਰਨੈਲ ਨੇ ਫਿਰ ਉਸ ਨੂੰ ਗਲੇ ਨਾਲ ਲਗਾ ਕੇ ਉਸ ਨੂੰ ਤਕੜਾ ਹੋ ਕੇ ਕੰਮ ਕਰਨ ਤੇ ਸਭ ਦਾ ਖਿਆਲ ਰੱਖਣ ਲਈ ਕਿਹਾ। ਉਸ ਤੋਂ ਕਰਮੇ ਹੁਣੀ ਦੋਵੇਂ ਗੱਡੀ 'ਚ ਬੈਠ ਗਏ। ਰੇਸ਼ਮ ਗੱਡੀ 'ਚ ਬੈਠੀ ਆਪਣੀ ਹਵੇਲੀ ਨੂੰ ਜਾਂਦੀ ਵਾਰੀ ਰੀਝ ਨਾਲ ਦੇਖ ਰਹੀ ਸੀ, ਉਹ ਹਵੇਲੀ ਜਿਸ ਵਿੱਚ ਉਹ ਕਦੇ ਵਿਆਹ ਕੇ ਆਈ ਸੀ। ਜਰਨੈਲ ਵੀ ਡਰਾਈਵਰ ਦੇ ਨਾਲ ਦੀ ਸੀਟ ਤੇ ਬੈਠ ਗਿਆ। ਉਸਨੇ ਕਰਮੇ ਹੁਣਾਂ ਨੂੰ ਦਿੱਲੀ ਏਅਰਪੋਰਟ ਤੱਕ ਛੱਡ ਕੇ ਵਾਪਸ ਆ ਜਾਣਾ ਸੀ। ਫਿਰ ਡਰਾਈਵਰ ਨੇ ਗੱਡੀ ਸਟਾਰਟ ਕੀਤੀ, ਉਹ ਆਪਣੇ ਰਾਹ ਚੱਲ ਪਏ। ਹਵੇਲੀ ਦੇ ਬਾਹਰਲੇ ਦਰਵਾਜ਼ੇ ਤੇ ਖੜੇ ਸਭ ਹੰਝੂ ਨਾਲ ਭਿੱਜੀਆਂ ਅੱਖਾਂ ਨਾਲ ਉਹਨਾਂ ਨੂੰ ਅਲਵਿਦਾ ਕਹਿ ਰਹੇ ਸਨ। ਸੱਚੀ ਪਰਦੇਸੀਆਂ ਦੀ ਜ਼ਿੰਦਗੀ ਇੰਨੀ ਆਸਾਨ ਨਹੀਂ ਹੁੰਦੀ ਜਿੰਨੀ ਲੋਕ ਸਮਝਦੇ ਨੇ। ਆਪਣੇ ਘਰ ਪਰਿਵਾਰ ਦੇ ਲਈ ਰੋਜੀ ਰੋਟੀ ਕਮਾਉਣ ਲਈ ਬਾਹਰ ਗਏ ਬੰਦੇ ਦੀਆਂ ਤਾਂ ਕਈ ਵਾਰੀ ਉਮਰਾਂ ਹੀ ਬੀਤ ਜਾਂਦੀਆਂ ਨੇ।
ਘਰੋਂ ਨਿਕਲਿਆਂ ਦੀਆਂ ਕਈ ਵਾਰੀ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਵਾਪਸ ਪਰਤਣਗੇ ਜਾਂ ਨਹੀਂ। ਸਹੀ ਹੀ ਕਿਹਾ ਹੈ ਜਿਸ ਨੇ ਵੀ ਕਿਹਾ ਹੈ ਕਿ ਪਰਦੇਸ 'ਚ ਬੰਦੇ ਨੂੰ ਪੈਸੇ ਕੰਮ ਕਰਨ ਦੇ ਨਹੀਂ, ਬਲਕਿ ਆਪਣਿਆਂ ਤੋਂ ਪਈਆਂ ਜੁਦਾਈਆਂ ਦੇ ਅੱਖੋਂ ਓਹਲੇ ਹੋਇਆਂ, ਆਪਣਿਆਂ ਦੀ ਜਨਮ ਮੌਤ ਤੇ ਚਾਚੇ ਤਾਇਆਂ ਦੇ ਮੁੰਡਿਆਂ ਭੈਣਾਂ ਤੇ ਮਾਮੇ ਹੋਰ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਤੇ ਹੋਰ ਪਤਾ ਨਹੀਂ ਇੱਦਾਂ ਦੇ ਕਿੰਨੇ ਹੀ ਖੁਸ਼ੀਆਂ ਗਮੀਆਂ ਭਰੇ ਮੌਕਿਆਂ 'ਚ ਸ਼ਰੀਕ ਨਾ ਹੋ ਸਕਣ ਦੇ ਮਿਲਦੇ ਨੇ। ਰੇਸ਼ਮ ਬਾਣੀ ਨੂੰ ਆਪਣੀ ਗੋਦੀ 'ਚ ਬਿਠਾਈ ਭਰੇ ਮਨ ਨਾਲ ਕਰਮੇ ਦੇ ਨਾਲ ਆਪਣੇ ਘਰੋਂ ਚੱਲ ਪਈ ਸੀ। ਕਰਮੇ ਹੁਣ ਜਾਂਦੇ ਹੋਏ ਰਸਤੇ 'ਚ ਇੱਕ ਦੋ ਜਗ੍ਹਾ ਤੇ ਚਾਹ ਪਾਣੀ ਪੀਣ ਲਈ ਰੁਕੇ। ਸ਼ਾਮ ਜਿਹੀ ਨੂੰ ਉਹ ਲੰਬਾ ਸਫ਼ਰ ਤੈਅ ਕਰਦੇ ਹੋਏ ਜਦ ਦਿੱਲੀ ਏਅਰਪੋਰਟ ਪਹੁੰਚੇ ਤਾਂ ਕਰਮਾ ਤੇ ਰੇਸ਼ਮ ਗੱਡੀ 'ਚੋਂ ਉਤਰੇ ਤਾਂ ਜਰਨੈਲ ਨੇ ਗੱਡੀ ਵਾਲੇ ਨੂੰ ਪੈਸੇ ਦੇ ਕੇ ਸਾਰਾ ਸਮਾਨ ਗੱਡੀ 'ਚੋਂ ਉਤਾਰਿਆ। ਫਿਰ ਕਰਮੇ ਨੇ ਟਰਾਲੀ ਲੈ ਕੇ ਆਂਦੀ ਤਾਂ ਸਾਰਾ ਸਮਾਨ ਉਸ ਦੇ ਉੱਤੇ ਲੱਦ ਕੇ ਜਰਨੈਲ ਕਹਿਣ ਲੱਗਾ, ਚੰਗਾ ਬਈ ਫਿਰ ਕਰਮਿਆ, ਹਰ ਵਾਰ ਦੀ ਤਰ੍ਹਾਂ ਸਾਡਾ ਸਾਥ ਇੱਥੇ ਤੱਕ ਸੀ। ਹੁਣ ਤੂੰ ਧਿਆਨ ਨਾਲ ਕੰਮ ਕਰੀਂ, ਤੇਰੀ ਜ਼ਿੰਮੇਵਾਰੀ ਵੀ ਵੱਧ ਗਈ ਏ। ਹੁਣ ਤੂੰ ਆਪਣਾ ਰੇਸ਼ਮ ਤੇ ਬਾਣੀ ਦੋਨਾਂ ਦਾ ਧਿਆਨ ਰੱਖਣਾ ਆ। ਕਰਮਾ, ਹਾਂਜੀ ਵੀਰੇ। ਫਿਰ ਜਰਨੈਲ ਉਸ ਨੂੰ ਘੁੱਟ ਕੇ ਗਲ ਨਾਲ ਲਗਾ ਕੇ ਮਿਲਿਆ ਤੇ ਕਹਿਣ ਲੱਗਾ, ਜ਼ਿੰਦਗੀ 'ਚ ਕਦੇ ਵੀ ਮੇਰੀ ਲੋੜ ਪਵੇ ਤਾਂ ਐਵੇਂ ਸੰਗੀ ਨਾ ਮੈਨੂੰ ਯਾਦ ਕਰ ਲਵੀਂ। ਆਪਾਂ ਕੱਲ੍ਹ ਵੀ ਤੇਰੇ ਨਾਲ ਸੀ ਤੇ ਆਉਣ ਵਾਲੇ ਕੱਲ੍ਹ 'ਚ ਵੀ ਨਾਲ ਹੀ ਖੜ੍ਹੇ ਆਂ। ਬਸ ਉੱਥੇ ਜਾ ਕੇ ਸਾਨੂੰ ਭੁੱਲ ਨਾ ਜਾਣਾ। ਇੱਕ ਪਰਿਵਾਰ ਤੇਰਾ ਪੰਜਾਬ 'ਚ ਵੀ ਰਹਿੰਦਾ ਆ, ਬਸ ਇੰਨਾ ਯਾਦ ਰੱਖੀਂ। ਬਾਕੀ ਤੂੰ ਜਿੱਥੇ ਵੀ ਰਹੇ ਰੱਬ ਰਾਜੀ ਖੁਸ਼ੀ ਰੱਖੇ। ਚੰਗਾ ਫਿਰ ਰੇਸ਼ਮ, ਤੂੰ ਵੀ ਖਿਆਲ ਰੱਖਣਾ ਏ ਆਪਣਾ ਤੇ ਸਭ ਦਾ, ਕਹਿ ਕੇ ਉਸ ਦਾ ਸਿਰ ਪਲੋਸ ਕੇ ਵੱਡੇ ਭਰਾ ਵਾਲਾ ਪਿਆਰ ਦਿੱਤਾ ਤੇ ਬਾਣੀ ਨੂੰ ਆਪਣੀ ਜੇਬ 'ਚੋਂ ਖੱਟੀਆਂ ਮਿੱਠੀਆਂ ਖਾਣ ਵਾਲੀਆਂ ਗੋਲੀਆਂ ਵਾਲਾ ਪੈਕਟ ਕੱਢ ਕੇ ਫੜਾਇਆ ਤੇ ਉਸ ਨੂੰ ਆਪਣੇ ਗਲ ਨਾਲ ਲਗਾ ਕੇ ਪਿਆਰ ਦਿੱਤਾ। ਫਿਰ ਉਸਨੇ ਕਰਮੇ ਹੋਰਾਂ ਨੂੰ ਅੰਦਰ ਨੂੰ ਭੇਜ ਦਿੱਤਾ। ਉਹਨਾਂ ਨੇ ਅੰਦਰ ਜਾ ਕੇ ਹੱਥ ਹਿਲਾਇਆ ਤੇ ਬਾਈ ਕੀਤੀ ਤੇ ਆਪਣਾ ਸਮਾਨ ਲੈ ਕੇ ਅੰਦਰ ਚਲੇ ਗਏ। ਉਹਨਾਂ ਦੇ ਜਾਣ ਮਗਰੋਂ ਜਰਨੈਲ ਵੀ ਉੱਥੋਂ ਰੇਲਵੇ ਸਟੇਸ਼ਨ ਵੱਲ ਨੂੰ ਚੱਲ ਪਿਆ, ਕਿਉਂਕਿ ਉਸਨੇ ਵਾਪਸ ਟ੍ਰੇਨ ਰਾਹੀਂ ਜਾਣਾ ਸੀ। ਕਰਮੇ ਨੇ ਅੰਦਰ ਆ ਕੇ ਆਪਣਾ ਸਾਰਾ ਸਮਾਨ ਜਮ੍ਹਾਂ ਕਰਵਾਇਆ ਤੇ ਰੇਸ਼ਮ ਤੇ ਬਾਣੀ ਦੀ ਸਾਰੀ ਇਮੀਗ੍ਰੇਸ਼ਨ ਕਰਵਾਈ। ਫਿਰ ਉਸ ਤੋਂ ਬਾਅਦ ਉਹ ਟਿਕਟਾਂ ਲੈ ਕੇ ਰੇਸ਼ਮ ਤੇ ਬਾਣੀ ਨੂੰ ਨਾਲ ਲੈ ਕੇ ਵੇਟਿੰਗ ਹਾਲ ਵੱਲ ਚੱਲ ਪਿਆ। ਕਰਮਾ ਤੇ ਰੇਸ਼ਮ ਵੇਟਿੰਗ ਹਾਲ ਚੁੱਪਚਾਪ ਕਰਕੇ ਬੈਠੇ ਹੋਏ ਸਨ। ਬਾਣੀ ਉਹਨਾਂ ਕੋਲ ਬੈਠੀ ਸ਼ੀਸ਼ੇ ਰਾਹੀਂ ਬਾਹਰ ਉੱਡ ਰਹੇ ਜਹਾਜ਼ ਦੇਖ ਕੇ ਖੁਸ਼ ਹੋ ਰਹੀ ਸੀ। ਫਿਰ ਜਦ ਜਹਾਜ਼ ਦੀ ਬੋਰਡਿੰਗ ਦੀ ਅਨਾਉਂਸਮੈਂਟ ਹੋਣ ਲੱਗੀ ਤਾਂ ਕਰਮੇ ਨੇ ਬਾਣੀ ਨੂੰ ਆਪਣੀ ਗੋਦੀ 'ਚ ਚੁੱਕਿਆ ਤੇ ਰੇਸ਼ਮ ਨੂੰ ਆਪਣੇ ਨਾਲ ਲੈ ਕੇ ਅੰਦਰ ਨੂੰ ਚੱਲ ਪਿਆ। ਉਹ ਦੋਵੇਂ ਜਦ ਜਹਾਜ਼ ਦੇ ਅੰਦਰ ਆਏ ਤਾਂ ਕਰਮੇ ਨੇ ਆਪਣੀ ਸੀਟ ਲੱਭੀ ਤੇ ਰੇਸ਼ਮ ਤੇ ਬਾਣੀ ਨੂੰ ਸੀਟਾਂ ਤੇ ਬਿਠਾ ਕੇ ਆਪਣਾ ਸਮਾਨ ਉੱਪਰ ਰੱਖ ਦਿੱਤਾ। ਫਿਰ ਉਹ ਵੀ ਰੇਸ਼ਮ ਕੋਲ ਬੈਠ ਗਿਆ। ਰੇਸ਼ਮ ਨੂੰ ਚੁੱਪ-ਚੁੱਪ ਜਿਹਾ ਦੇਖ ਕੇ ਕਰਮਾ ਉਸ ਨੂੰ ਕਹਿਣ ਲੱਗਾ, ਰੇਸ਼ਮ, ਮੈਨੂੰ ਪਤਾ ਆ ਤੂੰ ਉਦਾਸ ਏਂ। ਆਪਣਾ ਘਰ ਛੱਡਣ ਦਾ ਦੁੱਖ ਭਲਾ ਕਿਸ ਨੂੰ ਨਹੀਂ ਹੁੰਦਾ, ਪਰ ਤੂੰ ਐਵੇਂ ਮਨ ਹੌਲਾ ਨਾ ਕਰ। ਉੱਥੇ ਜਾ ਕੇ ਦੇਖੀਂ, ਤੈਨੂੰ ਸਭ ਕੁਝ ਭੁੱਲ ਜਾਣਾ ਆ। ਰੇਸ਼ਮ, ਨਹੀਂ ਜੀ, ਮੈਂ ਉਦਾਸ ਨਹੀਂ ਆ। ਮੈਂ ਤਾਂ ਬਸ ਸੋਚ ਰਹੀ ਸੀ ਕਿ ਕਈ ਵਾਰੀ ਇਹ ਜ਼ਿੰਦਗੀ ਵੀ ਕਿਹੋ ਜਿਹੀ ਖੇਡ ਰਚਾਉਂਦੀ ਏ। ਜਦ ਮੈਂ ਪੈਦਾ ਹੋਈ ਸੀ ਤਾਂ ਬਾਪੂ ਜੀ ਨੇ ਮੈਨੂੰ ਪਾਲਣ ਲਈ ਭੂਆ ਨੂੰ ਦੇ ਦਿੱਤਾ ਸੀ, ਕਿਉਂਕਿ ਉਹਨਾਂ ਦੀ ਆਪਣੀ ਕੋਈ ਔਲਾਦ ਨਹੀਂ ਸੀ। ਜਿਸ ਘਰ ਵਿੱਚ ਮੈਂ ਹੱਸਦੀ ਖੇਡਦੀ ਵੱਡੀ ਹੋਈ ਤਾਂ ਇੱਕ ਦਿਨ ਬਾਪੂ ਜੀ ਹੁਣੇ ਮੈਨੂੰ ਉਸੇ ਘਰ 'ਚ ਇਹ ਕਹਿ ਕੇ ਲੈ ਆਏ ਕਿ ਮੇਰਾ ਇਹ ਘਰ ਨਹੀਂ ਆ, ਤੇ ਮੇਰਾ ਵਿਆਹ ਕਰਕੇ ਮੈਨੂੰ ਇੱਕ ਨਵੇਂ ਘਰ ਤੋਰ ਦਿੱਤਾ। ਫਿਰ ਇੰਨੇ ਸਾਲ ਜਿਸ ਘਰ ਨੂੰ ਮੈਂ ਆਪਣੇ ਹੱਥੀਂ ਸਜਾਉਂਦੀ ਰਹੀ ਤਾਂ ਇੱਕ ਦਿਨ ਅਚਾਨਕ ਪਤਾ ਲੱਗਿਆ ਕਿ ਇਹ ਵੀ ਮੇਰਾ ਆਪਣਾ ਘਰ ਨਹੀਂ ਆ। ਕਰਮਦੀਪ ਜੀ, ਇੱਦਾਂ ਕਿਉਂ? ਆਖਿਰ ਕੁਝ ਇਨਸਾਨਾਂ ਦੀ ਜ਼ਿੰਦਗੀ ਕਿਰਾਏ ਦੇ ਘਰ ਵਾਂਗੂ ਕਿਉਂ ਹੁੰਦੀ ਆ? ਅਸੀਂ ਕਦੋਂ ਆਪਣੀ ਜ਼ਿੰਦਗੀ ਦੇ ਘਰ ਦੇ ਆਪ ਮਾਲਕ ਬਣਾਂਗੇ? ਕਰਮਾ, ਇਹ ਤਾਂ ਰੇਸ਼ਮੋ ਸੱਚੇ ਰੱਬ ਦੀ ਰਚਾਈ ਹੋਈ ਖੇਡ ਏ। ਇਹ ਸਭ ਤਾਂ ਉਹੀ ਜਾਣਦਾ ਏ ਕਿ ਕਦੋਂ ਕੀ ਤੇ ਕਿਵੇਂ ਹੋਣਾ ਏ। ਉਸ ਦੇ ਹੱਥ ਹੀ ਸਭ ਦੀ ਡੋਰੀ ਏ। ਉਹ ਜਿਵੇਂ ਚਾਹੁੰਦਾ ਏ ਸਾਨੂੰ ਨਚਾਈ ਜਾ ਰਿਹਾ ਏ। ਹੁਣ ਤੁਸੀਂ ਆਪਣੀ ਸੀਟ ਬੈਲਟ ਬੰਨ੍ਹ ਲਵੋ। ਐਵੇਂ ਕਹਿ ਕੇ ਉਸਨੇ ਰੇਸ਼ਮ ਦੀ ਸੀਟ ਬੈਲਟ ਲਗਾਈ ਤੇ ਬਾਣੀ ਨੂੰ ਉਸਦੀ ਗੋਦੀ 'ਚ ਬਿਠਾ ਦਿੱਤਾ। ਕੁਝ ਦੇਰ ਬਾਅਦ ਏਅਰ ਹੋਸਟੈਸ ਦੇ ਹਦਾਇਤਾਂ ਦੇਣ ਮਗਰੋਂ ਜਹਾਜ਼ ਵੀ ਹੌਲੀ-ਹੌਲੀ ਰਨਵੇ ਤੇ ਰੁੜਨ ਲੱਗਾ। ਰੇਸ਼ਮ ਨੇ ਤਾਂ ਡਰਦੀ ਨੇ ਬਾਣੀ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ ਤੇ ਫਿਰ ਅੱਖਾਂ ਬੰਦ ਕਰਕੇ ਕਰਮੇ ਦਾ ਹੱਥ ਘੁੱਟ ਕੇ ਆਪਣੇ ਹੱਥ 'ਚ ਫੜ ਲਿਆ। ਜਦੋਂ ਜਹਾਜ਼ ਹਵਾ 'ਚ ਉੱਡ ਗਿਆ ਤਾਂ ਕੁਝ ਦੇਰ ਬਾਅਦ ਕਰਮਾ ਰੇਸ਼ਮ ਨੂੰ ਕਹਿਣ ਲੱਗਾ, ਰੇਸ਼ਮ, ਆਪਣੀਆਂ ਅੱਖਾਂ ਤਾਂ ਖੋਲ੍ਹ। ਰੇਸ਼ਮ, ਮੈਂ ਨਹੀਂ ਜੀ, ਮੈਨੂੰ ਡਰ ਲੱਗਦਾ ਆ। ਕਰਮਾ, ਰੇਸ਼ਮ, ਮੇਰੇ ਤੇ ਭਰੋਸਾ ਨਹੀਂ? ਮਾੜੀ ਜਿਹੀਆਂ ਖੋਲ੍ਹ ਕੇ ਬਾਹਰ ਦਾ ਨਜ਼ਾਰਾ ਤਾਂ ਦੇਖ, ਬਹੁਤ ਸੋਹਣਾ ਲੱਗੇਗਾ ਤੈਨੂੰ। ਤੇਰੇ ਨਾਲੋਂ ਤਾਂ ਬਾਣੀ ਜ਼ਿਆਦਾ ਬਹਾਦਰ ਏ। ਦੇਖੀਂ ਉਹ ਬਾਹਰ ਦੇਖ ਕੇ ਕਿੰਨੀ ਖੁਸ਼ ਹੋ ਰਹੀ ਆ। ਫਿਰ ਜਦ ਰੇਸ਼ਮ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਬਾਣੀ ਆਪਣੀ ਮੰਮੀ ਨੂੰ ਬਾਹਰ ਵੱਲ ਨੂੰ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ, ਮੰਮਾ, ਬਾਹਰ ਦੇਖੋ, ਚੰਦ ਮਾਮਾ ਕਿੰਨਾ ਸੋਹਣਾ ਆ। ਜਦ ਰੇਸ਼ਮ ਨੇ ਬਾਹਰ ਦੇਖਿਆ ਤਾਂ ਜਹਾਜ਼ ਬੱਦਲਾਂ 'ਚ ਉੱਡ ਰਿਹਾ ਸੀ। ਪੂਰਨਮਾਸ਼ੀ ਦਾ ਚੰਦ ਵੀ ਆਪਣੇ ਪੂਰੇ ਜੋਬਨ ਤੇ ਬੱਦਲਾਂ ਵਿੱਚੋਂ ਚਮਕ ਰਿਹਾ ਸੀ। ਇਹ ਸਭ ਦੇਖ ਕੇ ਰੇਸ਼ਮ ਕਹਿਣ ਲੱਗੀ, ਹਾਂ, ਕਿੰਨਾ ਸੋਹਣਾ ਨਜ਼ਾਰਾ ਆ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਕਿ ਜ਼ਿੰਦਗੀ 'ਚ ਚੰਦ ਨੂੰ ਇੰਜ ਬੱਦਲਾਂ ਦੇ ਉੱਪਰ ਉੱਡਦੇ ਹੋਏ ਦੇਖਾਂਗੀ। ਕਰਮਾ, ਹੁਣ ਮਾੜਾ ਜਿਹਾ ਬੱਦਲਾਂ ਤੋਂ ਹੇਠਾਂ ਵੀ ਤਾਂ ਦੇਖੋ। ਰੇਸ਼ਮ ਫਿਰ ਖਿੜਕੀ ਤੋਂ ਬਾਹਰ ਹੇਠਾਂ ਵੱਲ ਨੂੰ ਦੇਖਦੇ ਹੋਏ ਕਹਿਣ ਲੱਗੀ, ਆ ਥੱਲੇ ਕੀ ਧੁੰਦਲਾ ਜਿਹਾ ਜਗਮਗ ਕਰ ਰਿਹਾ ਆ? ਕਰਮਾ, ਉਹ ਦਿੱਲੀ ਸ਼ਹਿਰ ਦੀਆਂ ਲਾਈਟਾਂ ਜਗਦੀਆਂ ਹੋਈਆਂ ਦਿਖ ਰਹੀਆਂ ਆ। ਰੇਸ਼ਮ, ਮਤਲਬ ਅਸੀਂ ਕਿੰਨੀ ਉਚਾਈ ਤੇ ਉੱਡ ਰਹੇ ਹਾਂ? ਕਰਮਾ, ਹਾਲੇ ਤਾਂ ਜਹਾਜ਼ ਹੋਰ ਉਚਾਈ ਤੇ ਜਾਣਾ ਆ, ਫਿਰ ਦੇਖੀਂ ਉੱਥੋਂ ਕੁਝ ਵੀ ਨਜ਼ਰ ਨਹੀਂ ਆਉਣਾ। ਰੇਸ਼ਮ, ਮੈਨੂੰ ਤਾਂ ਜੀ ਹੁਣੇ ਹੀ ਡਰ ਲੱਗ ਰਿਹਾ ਆ। ਕਰਮਾ, ਲੈ, ਜਿਸ ਨੂੰ ਡਰਨਾ ਚਾਹੀਦਾ ਆ ਉਹ ਬਾਹਰ ਦੇਖ ਕੇ ਖੁਸ਼ ਹੋ ਰਹੀ ਏ ਤੇ ਉਸਦੀ ਮਾਂ ਤਾਂ ਐਵੇਂ ਹੀ ਡਰੀ ਜਾ ਰਹੀ ਏ। ਉਧਰ ਜਹਾਜ਼ ਵੀ ਉੱਡਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਦਾ ਜਾ ਰਿਹਾ ਸੀ।
ਫਿਰ ਜਦ ਜਹਾਜ਼ 'ਚ ਸਭ ਨੂੰ ਖਾਣਾ ਵੰਡਿਆ ਜਾਣ ਲੱਗਾ ਤਾਂ ਕਰਮੇ ਨੇ ਜਦ ਖਾਣੇ ਵਾਲਾ ਪੈਕਟ ਲੈ ਕੇ ਰੇਸ਼ਮ ਨੂੰ ਫੜਾਇਆ ਤਾਂ ਉਹ ਉਸ ਨੂੰ ਖੋਲ੍ਹਦੇ ਹੋਏ ਕਹਿਣ ਲੱਗੀ, ਆਹ ਕੀ ਆ, ਲਿਪੜਿਆ ਹੋਇਆ ਪੀਲਾ ਪੀਲਾ ਜਿਹਾ ਬ੍ਰੈਡ, ਇਸ ਨੂੰ ਕਿਵੇਂ ਖਾਣਾ ਆ? ਕਰਮਾ ਫਿਰ ਹੱਸਦੇ ਹੋਏ ਉਸ ਦੇ ਹੱਥੋਂ ਬ੍ਰੈਡ ਵਾਲਾ ਪੈਕਟ ਲੈਂਦੇ ਹੋਏ ਕਹਿਣ ਲੱਗਾ, ਇਹ ਗੋਰਿਆਂ ਦਾ ਖਾਣਾ ਏ, ਇਸ ਨੂੰ ਸੈਂਡਵਿਚ ਕਹਿੰਦੇ ਆ, ਇਹਨੂੰ ਨਾ ਐਵੇਂ ਖਾਇਆ ਜਾਂਦਾ ਏ। ਕਰਮਾ ਸੈਂਡਵਿਚ ਨੂੰ ਮੂੰਹ 'ਚ ਪਾ ਕੇ ਦੰਦੀ ਵੱਢ ਕੇ ਖਾਂਦੇ ਹੋਏ ਕਹਿਣ ਲੱਗਾ, ਰੇਸ਼ਮ, ਮੈਨੂੰ ਤਾਂ ਜੀ ਸਾਡੇ ਪਰੌਂਠੇ ਹੀ ਠੀਕ ਆ, ਤੁਸੀਂ ਬੈਗ 'ਚੋਂ ਹੀ ਕੱਢ ਦਿਓ। ਕਰਮੇ ਨੇ ਫਿਰ ਉੱਪਰ ਰੱਖਿਆ ਬੈਗ ਕੱਢਿਆ ਤੇ ਰੇਸ਼ਮ ਨੂੰ ਫੜਾ ਦਿੱਤਾ। ਰੇਸ਼ਮ ਨੇ ਬਾਣੀ ਨੂੰ ਪਰੌਂਠਾ ਪੂਨੀ ਬਣਾ ਕੇ ਫੜਾ ਦਿੱਤਾ ਤੇ ਆਪ ਹੀ ਖਾਣ ਲੱਗ ਪਈ। ਕਰਮੇ ਨੇ ਆਪਣਾ ਤੇ ਰੇਸ਼ਮ ਦੋਨਾਂ ਦੇ ਸੈਂਡਵਿਚ ਖਾ ਲਿਆ। ਫਿਰ ਜਦ ਜਹਾਜ਼ ਦੀਆਂ ਲਾਈਟਾਂ ਬੰਦ ਹੋਣ ਲੱਗ ਪਈਆਂ ਤਾਂ ਇਹ ਦੇਖ ਕੇ ਰੇਸ਼ਮ ਕਹਿਣ ਲੱਗੀ, ਇਹ ਲੋਕ ਬੱਤੀਆਂ ਕਿਉਂ ਬੰਦ ਕਰੀ ਜਾ ਰਹੇ ਨੇ? ਕਰਮਾ, ਕਿਉਂਕਿ ਰੇਸ਼ਮ ਜੀ ਸਾਡਾ ਸਫ਼ਰ ਬਹੁਤ ਲੰਮਾ ਏ, ਲੋਕ ਖਾ ਪੀ ਕੇ ਆਪਣਾ ਆਰਾਮ ਨਾਲ ਸੋ ਰਹੇ ਨੇ, ਤੁਸੀਂ ਵੀ ਸੋ ਜਾਓ ਤੇ ਬਾਣੀ ਨੂੰ ਵੀ ਸੁਲਾ ਦਿਓ। ਫਿਰ ਕਰਮੇ ਨੇ ਰੇਸ਼ਮ ਤੇ ਬਾਣੀ ਦੀ ਸੀਟ ਥੋੜ੍ਹੀ ਜਿਹੀ ਪਿੱਛੇ ਨੂੰ ਸੈੱਟ ਕੀਤੀ ਤਾਂ ਕਿ ਉਹ ਆਰਾਮ ਨਾਲ ਸੋ ਸਕਣ ਤੇ ਫਿਰ ਉਹਨਾਂ ਨੂੰ ਕੰਬਲ ਫੜਾ ਕੇ ਆਪ ਹੀ ਉੱਪਰ ਲੈ ਕੇ ਪੈ ਗਿਆ। ਰੇਸ਼ਮ ਤੇ ਬਾਣੀ ਨੂੰ ਆਪਣੀ ਗੋਦੀ 'ਚ ਬਿਠਾਇਆ ਤੇ ਸੁਲਾਉਣ ਲੱਗ ਪਈ, ਪਰ ਬਾਣੀ ਤਾਂ ਸੌਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਉਸੇ ਤਾਂ ਸਵਾਲ ਜਵਾਬ ਹੀ ਨਹੀਂ ਮੁੱਕਣ ਤੇ ਆ ਰਹੇ ਸਨ। ਰੇਸ਼ਮ ਕਦ ਉਸੇ ਸਵਾਲਾਂ ਦੇ ਜਵਾਬ ਦਿੰਦੀ ਸੋ ਗਈ, ਉਸ ਨੂੰ ਤਾਂ ਪਤਾ ਹੀ ਨਹੀਂ ਲੱਗਿਆ। ਜਦ ਕਰਮੇ ਦੀ ਮਾੜੀ ਜਿਹੀ ਅੱਖ ਖੁੱਲੀ, ਉਸਨੇ ਦੇਖਿਆ ਬਾਣੀ ਆਪਣੀ ਮਾਂ ਦੀ ਗੋਦੀ 'ਚ ਸੁੱਤੀ ਪਈ ਸੀ।
ਹੁਣ ਆਪ ਹੀ ਆਪਣੇ ਘਰ 'ਚ ਮਾਂ ਤੇ ਆਪਣਾ ਸੂਟ ਸਿਲਾਈ ਕਰਕੇ ਪਾਉਣਾ।
ਕਰਮੇ ਨੇ ਉਹਨਾਂ ਦਾ ਹੇਠਾਂ ਡਿੱਗਿਆ ਕੰਬਲ ਚੁੱਕ ਕੇ ਰੇਸ਼ਮ ਉੱਤੇ ਦਿੱਤੇ ਤੇ ਬਾਣੀ ਨੂੰ ਆਪਣੇ ਸੀਨੇ ਨਾਲ ਲਗਾ ਕੇ ਕੰਬਲ 'ਚ ਲੁਕੋ ਕੇ ਫਿਰ ਸੋ ਗਿਆ।
ਕੰਮ ਸਿੱਖ ਕੇ ਆਪਣੇ ਘਰ ਨੂੰ ਤੁਰੀ ਆਉਂਦੀ ਨੇ ਪਿੰਡ ਦੀਆਂ ਜਾਣ ਪਹਿਚਾਣ ਵਾਲੀਆਂ ਔਰਤਾਂ ਨੂੰ ਬੁਲਾ ਕੇ ਲੰਘਣਾ। ਉਹਨਾਂ ਵੀ ਇਸ ਨੂੰ ਬੜਾ ਹੀ ਪਿਆਰ ਦੇਣਾ ਤੇ ਆਖਣਾ, ਧੀਏ ਆਪਣੇ ਮਾਂ-ਬਾਪ ਤੇ ਮਾਣ ਰੱਖੀਂ, ਲੋਕਾਂ ਦੀ ਅੱਖ ਬੜੀ ਮਾੜੀ ਹੁੰਦੀ ਆ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਲੋਕਾਂ ਦੇ ਰੰਗ ਬੜੇ ਨੇ।
ਜਹਾਜ਼ ਵੀ ਲਗਾਤਾਰ ਆਪਣੀ ਮੰਜ਼ਿਲ ਵੱਲ ਉੜਦਾ ਜਾ ਰਿਹਾ ਸੀ। ਫਿਰ ਜਦ ਕਈ ਘੰਟਿਆਂ ਬਾਅਦ ਕਰਮੇ ਨੇ ਰੇਸ਼ਮ ਨੂੰ ਉਠਾਇਆ ਤਾਂ ਉੱਠਦੇ ਹੋਏ ਕਹਿਣ ਲੱਗੀ, ਮੈਂ ਭਲਾ ਕਦੋਂ ਕੁ ਸੁੱਤੀ ਪਈ ਹਾਂ, ਤੁਸੀਂ ਮੈਨੂੰ ਉਠਾਇਆ ਕਿਉਂ ਨਹੀਂ?
ਅਨੇਕਾਂ ਗੱਲਾਂ ਰਾਹੀਂ ਸਮਝਾਉਣਾ ਤੇ ਉਸਨੇ ਹਾਂਜੀ ਠੀਕ ਆਖ ਰਹੇ ਹੋ ਆਖ ਕੇ ਅੱਗੇ ਨੂੰ ਤੁਰ ਪੈਣਾ।
ਕਰਮਾ, ਤੁਹਾਨੂੰ ਇੰਨੇ ਸਕੂਨ ਨਾਲ ਸੌਂਦੇ ਹੋਏ ਦੇਖ ਕੇ ਮੇਰਾ ਦਿਲ ਹੀ ਨਹੀਂ ਕੀਤਾ ਤੁਹਾਨੂੰ ਜਗਾਉਣ ਨੂੰ।
ਜਦ ਨੂੰ ਘਰ ਆਉਣਾ ਥੱਕੀ ਹੋਣਾ, ਪਰ ਫਿਰ ਵੀ ਮਾਂ ਨਾਲ ਘਰ ਦੇ ਕੰਮ 'ਚ ਹੱਥ ਵਟਾ ਕੇ ਪੜ੍ਹਨ ਬੈਠ ਜਾਣਾ।
ਆ ਫੜ ਬੈਗ ਤੇ ਹੁਣ ਤੂੰ ਬਾਣੀ ਤੇ ਆਪ ਮੋਟੇ ਕੱਪੜੇ ਪਾ ਲਾ, ਆਪਾਂ ਪਹੁੰਚਣ ਹੀ ਵਾਲੇ ਹਾਂ। ਰੇਸ਼ਮ ਨੇ ਬਾਣੀ ਦੇ ਕੋਟ, ਟੋਪੀ ਤੇ ਬੂਟ ਪਾ ਦਿੱਤੇ, ਆਪ ਵੀ ਸੂਟ ਉੱਪਰੋਂ ਮੋਟਾ ਜਿਹਾ ਕੋਟ ਪਾ ਲਿਆ। ਫਿਰ ਉਸ ਨੂੰ ਦੇਖ ਕੇ ਕਰਮਾ ਕਹਿਣ ਲੱਗਾ, ਵਾਹ ਜੀ, ਹੁਣ ਲੱਗ ਰਹੀ ਆ ਸਾਡੀ ਰੇਸ਼ਮ ਵੀ ਵਲੈਤਨ। ਰੇਸ਼ਮ, ਅੱਛਾ ਜੀ, ਵੈਸੇ ਇਹ ਸਭ ਤੁਹਾਡੀ ਹੀ ਮਿਹਰਬਾਨੀ ਹੈ, ਤੁਸੀਂ ਹੀ ਇੱਜ਼ਤ ਕਰਕੇ ਮੈਨੂੰ ਸ਼ਹਿਰ ਲਿਜਾ ਕੇ ਇੰਨਾ ਮਹਿੰਗਾ ਕੋਟ ਦਵਾਇਆ ਸੀ, ਨਹੀਂ ਮੈਨੂੰ ਇਹ ਸਭ ਪਾਉਣ ਦਾ ਕੋਈ ਸ਼ੌਕ ਨਹੀਂ ਹੈ। ਕਰਮਾ, ਕੋਈ ਗੱਲ ਨਹੀਂ ਜੀ, ਹੁਣ ਹੌਲੀ ਹੌਲੀ ਤੈਨੂੰ ਸ਼ੌਕ ਵੀ ਪੈ ਜਾਏਗਾ, ਫਿਰ ਤੂੰ ਦੇਖੀ ਕਿੱਦਾਂ ਬਣ ਠਣ ਕੇ ਰਿਹਾ ਕਰਨਾ ਆ। ਇੰਨੇ ਨੂੰ ਜਹਾਜ਼ 'ਚ ਸਭ ਨੂੰ ਏਅਰ ਹੋਸਟੇਸ ਦੁਆਰਾ ਆਪਣੀਆਂ ਸੀਟ ਬੈਲਟ ਬੰਨ੍ਹਣ ਦੀ ਹਦਾਇਤ ਦਿੱਤੀ ਗਈ ਤੇ ਕਰਮੇ ਉਹਨਾਂ ਨੇ ਆਪਣੀ ਸੀਟ ਬੈਲਟ ਲਗਾ ਲਈਆਂ। ਤੇ ਫਿਰ ਕੁਝ ਦੇਰ ਬਾਅਦ ਜਹਾਜ਼ ਦੀਆਂ ਲਾਈਟਾਂ ਬੰਦ ਹੋਣ ਤੋਂ ਬਾਅਦ ਜਹਾਜ਼ ਜ਼ਮੀਨ ਤੇ ਉਤਰ ਆਇਆ। ਹੌਲੀ ਹੌਲੀ ਜਹਾਜ਼ ਆ ਕੇ ਜਦ ਆਪਣੀ ਜਗ੍ਹਾ ਤੇ ਲੱਗ ਗਿਆ, ਫਿਰ ਸਾਰੇ ਯਾਤਰੀ ਹੌਲੀ ਹੌਲੀ ਬਾਹਰ ਨੂੰ ਚੱਲਣ ਲੱਗੇ।
ਕਰਮੇ ਨੇ ਬਾਣੀ ਨੂੰ ਆਪਣੀ ਗੋਦੀ 'ਚ ਚੁੱਕਿਆ ਤੇ ਫਿਰ ਆਪਣਾ ਬੈਗ ਲੈ ਕੇ ਉਹ ਰੇਸ਼ਮ ਦੇ ਨਾਲ ਹੀ ਬਾਹਰ ਆ ਗਿਆ। ਰੇਸ਼ਮ ਆਪਣੇ ਆਸੇ-ਪਾਸੇ ਤੁਰੇ ਫਿਰਦੇ ਰੰਗ-ਬਰੰਗੇ ਲੋਕ ਤੇ ਮਾਹੌਲ ਨੂੰ ਦੇਖ ਰਹੀ ਸੀ। ਉਸ ਤੋਂ ਬਾਅਦ ਉਹਨਾਂ ਨੇ ਬੈਲਟ ਤੋਂ ਆ ਕੇ ਆਪਣਾ ਸਮਾਨ ਲਿਆ ਤੇ ਫਿਰ ਦੋਵੇਂ ਜਣੇ ਏਅਰਪੋਰਟ ਤੋਂ ਬਾਹਰ ਆ ਗਏ। ਜਦੋਂ ਉਹ ਦੋਵੇਂ ਏਅਰਪੋਰਟ ਤੋਂ ਬਾਹਰ ਆਏ ਤਾਂ ਬਲਦੇਵ ਤਾਇਆ ਪਹਿਲਾਂ ਹੀ ਕਰਮੇ ਨੂੰ ਲੈਣ ਲਈ ਪਾਰਕਿੰਗ 'ਚ ਖੜਾ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਕਰਮਾ ਆ ਕੇ ਜਦ ਉਸਦੇ ਪੈਰੀ ਹੱਥ ਲਗਾਉਣ ਲੱਗਾ ਤਾਂ ਬਲਦੇਵ ਉਸ ਨੂੰ ਰੋਕਦੇ ਹੋਏ ਕਹਿਣ ਲੱਗਾ, ਉਹ ਬਸ ਕਰ ਯਾਰ, ਤੈਨੂੰ ਕਿੰਨੀ ਵਾਰੀ ਕਿਹਾ ਆ, ਤੂੰ ਐਵੇਂ ਬਾਰ-ਬਾਰ ਮੇਰੇ ਪੈਰੀ ਹੱਥ ਨਾ ਲਗਾਇਆ ਕਰ, ਵੀ ਤੂੰ ਤਾਂ ਮੇਰੇ ਪੁੱਤਾਂ ਵਰਗਾ ਏਂ ਤੇ ਪੁੱਤ ਜਦ ਆਪਣੇ ਪਿਓ ਦੇ ਗਲੇ ਮਿਲਦਾ ਆ ਨਾ, ਸਹੁੰ ਰੱਬ ਦੀ ਸਵਾਦ ਹੀ ਆ ਜਾਂਦਾ ਆ। ਕਹਿ ਕੇ ਬਲਦੇਵ ਤਾਏ ਨੇ ਕਰਮੇ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ। ਫਿਰ ਕਰਮਾ ਬਲਦੇਵ ਨੂੰ ਕਹਿਣ ਲੱਗਾ, ਤਾਇਆ ਜੀ, ਆਇਆ ਮੇਰੀ ਘਰਵਾਲੀ ਰੇਸ਼ਮ। ਰੇਸ਼ਮ ਨੇ ਫਿਰ ਅੱਗੇ ਹੋ ਕੇ ਜਦ ਬਲਦੇਵ ਤਾਏ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਬਲਦੇਵ ਉਸਦੇ ਸਿਰ ਤੇ ਹੱਥ ਰੱਖ ਕੇ ਪਿਆਰ ਦਿੰਦਾ ਹੋਇਆ ਕਹਿਣ ਲੱਗਾ, ਜਿਉਂਦੀ ਵਸਦੀ ਰਹਿ ਧੀਏ, ਰੱਬ ਤੈਨੂੰ ਜ਼ਿੰਦਗੀ ਦੀਆਂ ਸਭ ਖੁਸ਼ੀਆਂ ਦੇਵੇ। ਫਿਰ ਕਰਮਾ ਕਹਿਣ ਲੱਗਾ, ਤਾਇਆ ਜੀ, ਆਇਆ ਸਾਡੀ ਛੋਟੀ ਜਿਹੀ ਚਿੜੀ ਗੁਰਬਾਣੀ। ਬਾਣੀ ਪੁੱਤ, ਸਤਿ ਸ਼੍ਰੀ ਅਕਾਲ ਕਰਕੇ ਦਿਖਾਓ ਤਾਇਆ ਜੀ ਨੂੰ। ਕਰਮਾ ਬਾਣੀ ਨੂੰ ਕਹਿਣ ਲੱਗਾ। ਫਿਰ ਬਾਣੀ ਆਪਣੇ ਮੰਮੀ ਪਾਪਾ ਵੱਲ ਦੇਖਣ ਲੱਗੀ ਤਾਂ ਉਸਦੀ ਮੰਮੀ ਨੇ ਜਦ ਸਤਿ ਸ਼੍ਰੀ ਅਕਾਲ ਕਰਨ ਨੂੰ ਕਿਹਾ ਤਾਂ ਬਾਣੀ ਦੋਵੇਂ ਹੱਥ ਜੋੜ ਕੇ ਕਹਿਣ ਲੱਗੀ, ਸਤਿ ਸ਼੍ਰੀ ਅਕਾਲ। ਬਲਦੇਵ ਉਸਦੀ ਸਤਿ ਸ਼੍ਰੀ ਅਕਾਲ ਸੁਣ ਕੇ ਖੁਸ਼ ਹੋ ਗਿਆ ਤੇ ਫਿਰ ਉਸ ਨੂੰ ਆਪਣੀ ਗੋਦੀ ਚੱਕ ਕੇ ਪਿਆਰ ਕਰਦਾ ਹੋਇਆ ਕਹਿਣ ਲੱਗਾ, ਵਾਹ ਜੀ ਵਾਹ, ਉਹ ਸਾਡੀ ਧੀ ਦੀ ਸਤਿ ਸ਼੍ਰੀ ਅਕਾਲ ਨੇ ਮੇਰਾ ਦਿਲ ਹੀ ਜਿੱਤ ਲਿਆ। ਜਿੰਨੀ ਪਿਆਰੀ ਇਹ ਆਪ ਆ, ਓਨਾ ਪਿਆਰਾ ਹੀ ਇਸ ਦਾ ਨਾਮ ਆ, ਗੁਰਬਾਣੀ। ਫਿਰ ਉਹ ਆਪਣੀ ਜੇਬ ਚੋਂ ਚਾਕਲੇਟ ਕੱਢ ਕੇ ਬਾਣੀ ਨੂੰ ਫੜਾਉਂਦਾ ਹੋਇਆ ਕਹਿਣ ਲੱਗਾ, ਆ ਲੈ ਫੜ ਧੀਏ, ਤੇਰੀ ਚੀਜ਼ੀ ਲੁਕੋ ਕੇ ਰੱਖ ਲਾ, ਕਿਸੇ ਨੂੰ ਦਿਖਾਈ ਨਾ, ਬਾਅਦ 'ਚ ਇਕੱਲੀ ਬੈਠ ਕੇ ਖਾਈਂ। ਫਿਰ ਬਾਣੀ ਨੂੰ ਹੇਠਾਂ ਉਤਾਰਦੇ ਹੋਏ ਕਹਿਣ ਲੱਗਾ, ਉਹ ਚਲੋ ਭਾਈ ਹੁਣ ਆਪਣਾ ਸਮਾਨ ਚੱਕ ਕੇ ਗੱਡੀ 'ਚ ਰੱਖੋ ਤੇ ਫਿਰ ਆਪਾਂ ਵੀ ਚੱਲੀਏ। ਕਰਮੇ ਤੇ ਬਲਦੇਵ ਨੇ ਜਦ ਸਾਰਾ ਸਮਾਨ ਚੱਕ ਕੇ ਗੱਡੀ ਦੀ ਡਿੱਗੀ 'ਚ ਰੱਖਿਆ ਤਾਂ ਉਹ ਸਾਰੇ ਗੱਡੀ 'ਚ ਬੈਠ ਕੇ ਆਪਣੇ ਘਰ ਵੱਲ ਨੂੰ ਚੱਲ ਪਏ। ਉਹਨਾਂ ਦੇ ਤੁਰਨ ਤੋਂ ਪਿੱਛੋਂ ਕੁਝ ਦੇਰ ਬਾਅਦ ਹੀ ਬਾਹਰ ਬਰਫ਼ ਪੈਣੀ ਵੀ ਸ਼ੁਰੂ ਹੋ ਗਈ। ਬਾਨੀ ਤੇ ਰੇਸ਼ਮ ਤਾਂ ਗੱਡੀ ਦੇ ਸ਼ੀਸ਼ੇ ਤਣੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਬਰਫ਼ ਪੈਂਦੀ ਹੋਈ ਦੇਖ ਰਹੀਆਂ ਸਨ। ਘੰਟੇ ਕੁ ਬਾਅਦ ਜਦੋਂ ਉਹ ਕਰਮੇ ਦੇ ਘਰ ਪਹੁੰਚੇ ਤਾਂ ਬਲਦੇਵ ਨੇ ਗੱਡੀ ਰੋਕੀ ਤੇ ਫਿਰ ਉਹ ਉਤਰਦੇ ਹੋਏ ਕਹਿਣ ਲੱਗਾ, ਆਜੋ ਭਾਈ ਉਤਰ ਆਓ, ਤੁਹਾਡਾ ਘਰ ਆ ਗਿਆ। ਪਹਿਲਾਂ ਕਰਮਾ ਗੱਡੀ 'ਚੋਂ ਉਤਰਿਆ ਤੇ ਫਿਰ ਬਾਣੀ ਨੂੰ ਚੱਕ ਕੇ ਉਸਨੇ ਉਤਾਰਿਆ। ਮਗਰ ਹੀ ਰੇਸ਼ਮ ਵੀ ਉਤਰ ਆਈ। ਬਾਣੀ ਤਾਂ ਪੈ ਰਹੀ ਬਰਫ਼ ਨੂੰ ਦੇਖ ਕੇ ਖੁਸ਼ ਹੋਈ ਜਾ ਰਹੀ ਸੀ। ਉਸ ਤੋਂ ਬਾਅਦ ਕਰਮੇ ਉਹਨਾਂ ਨੇ ਆਪਣਾ ਸਮਾਨ ਗੱਡੀ 'ਚੋਂ ਕੱਢਿਆ ਤਾਂ ਬਲਦੇਵ ਉਸ ਨੂੰ ਘਰ ਦੀ ਚਾਬੀ ਫੜਾਉਂਦੇ ਹੋਏ ਕਹਿਣ ਲੱਗਾ, ਆ ਲੈ ਪੁੱਤਰਾ ਤੇਰੇ ਘਰ ਦੀ ਚਾਬੀ, ਮੈਂ ਸਾਰੀ ਸਾਫ਼ ਸਫਾਈ ਵੀ ਕਰਵਾ ਦਿੱਤੀ ਸੀ। ਕਰਮਾ ਚਾਬੀ ਫੜਦੇ ਹੋਏ ਕਹਿਣ ਲੱਗਾ, ਤਾਇਆ ਜੀ ਆਏ ਹੋ ਤਾਂ ਹੁਣ ਚਾਹ ਵੀ ਪੀ ਕੇ ਚਲੇ ਜਾਇਓ।
ਬਲਦੇਵ, ਚਾਹ ਫੇਰ ਕਦੇ ਸਹੀ ਪੁੱਤ, ਹੁਣ ਤੁਸੀਂ ਲੰਬੇ ਸਫ਼ਰ ਤੋਂ ਆਏ ਹੋ, ਥੱਕ ਗਏ ਹੋਵੋਗੇ, ਹੁਣ ਤੁਸੀਂ ਸਾਰੇ ਆਰਾਮ ਕਰੋ, ਆਪਾਂ ਫਿਰ ਮਿਲਦੇ ਹਾਂ। ਕਹਿ ਕੇ ਉਹਨਾਂ ਬਾਨੀ ਨੂੰ ਪਿਆਰ ਦਿੱਤਾ ਤੇ ਆਪਣੀ ਗੱਡੀ 'ਚ ਬੈਠ ਕੇ ਚਲੇ ਗਏ। ਬਲਦੇਵ ਤਾਈ ਦੇ ਜਾਣ ਮਗਰੋਂ ਕਰਮੇ ਨੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਸਾਰਾ ਸਮਾਨ ਲੈ ਕੇ ਰੇਸ਼ਮ ਉਹਨਾਂ ਨੂੰ ਆਪਣੇ ਨਾਲ ਅੰਦਰ ਲੈ ਆਇਆ। ਫਿਰ ਸਮਾਨ ਨੂੰ ਇੱਕ ਪਾਸੇ ਤੇ ਰੱਖਦੇ ਹੋਏ ਉਹ ਰੇਸ਼ਮ ਨੂੰ ਕਹਿਣ ਲੱਗਾ, ਚੱਲ ਰੇਸ਼ਮ, ਹੁਣ ਤੂੰ ਪਹਿਲਾਂ ਆਰਾਮ ਕਰ ਲਾ। ਰੇਸ਼ਮ, ਮੈਂ ਤਾਂ ਜੀ ਪਹਿਲਾਂ ਆਪਣਾ ਘਰ ਦੇਖਣਾ ਆ। ਕਰਮਾ, ਚੱਲ ਠੀਕ ਆ ਫਿਰ, ਮੈਂ ਤੈਨੂੰ ਪਹਿਲਾਂ ਤੇਰਾ ਘਰ ਹੀ ਦਿਖਾ ਦੇਵਾਂ। ਫਿਰ ਉਸਨੇ ਰੇਸ਼ਮ ਨੂੰ ਸਾਰਾ ਹਾਲ ਦਿਖਾਇਆ। ਉਸ ਤੋਂ ਬਾਅਦ ਆਪਣਾ ਕਮਰਾ ਤੇ ਬਾਕੀ ਦੇ ਉੱਪਰ ਜਾ ਕੇ ਦੋ ਵੀ ਕਮਰੇ ਵੀ ਨਾਲ ਘੁੰਮ ਕੇ ਦਿਖਾਏ। ਆਖਰ 'ਚ ਫਿਰ ਉਸ ਨੂੰ ਰਸੋਈ ਦਿਖਾਉਂਦੇ ਹੋਏ ਉਹ ਕਹਿਣ ਲੱਗਾ, ਹਾਂਜੀ, ਕੀ ਗੱਲ ਪਸੰਦ ਨਹੀਂ ਆਇਆ? ਤੁਸੀਂ ਤਾਂ ਕੁਝ ਬੋਲ ਹੀ ਨਹੀਂ ਰਹੇ। ਰੇਸ਼ਮ, ਨਹੀਂ ਜੀ, ਇਹੋ ਜਿਹੀ ਗੱਲ ਨਹੀਂ ਆ, ਸਭ ਕੁਝ ਬਹੁਤ ਹੀ ਸੋਹਣਾ ਆ। ਨਾ ਪਸੰਦ ਹੋਣ ਦੀ ਤਾਂ ਮੈਨੂੰ ਕੋਈ ਵਜ੍ਹਾ ਨਜ਼ਰ ਹੀ ਨਹੀਂ ਆ ਰਹੀ। ਸਾਰਾ ਘਰ ਹੀ ਬਹੁਤ ਵਧੀਆ ਈ। ਮੈਂ ਤਾਂ ਹੁਣ ਇਸ ਨੂੰ ਆਪਣੇ ਹੱਥੀਂ ਸਜਾਵਾਂਗੀ। ਪਰ ਰਸੋਈ 'ਚ ਆਹ ਕੀ ਪਿਆ ਆ, ਸਟੀਲ ਦੇ ਡੱਬੇ ਜਿਹੇ? ਰੇਸ਼ਮ ਗੈਸ ਚੁੱਲ੍ਹੇ ਤੇ ਫਰਿੱਜ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ। ਕਰਮਾ ਫਿਰ ਰੇਸ਼ਮ ਨੂੰ ਗੈਸ ਕੋਲ ਲਿਜਾ ਕੇ ਕਹਿਣ ਲੱਗਾ, ਆਜਾ ਮੈਂ ਤੈਨੂੰ ਇਹ ਕੀ ਦੱਸਦਾ ਆ। ਜਦੋਂ ਉਹ ਗੈਸ ਕੋਲ ਆਏ ਤਾਂ ਕਰਮੇ ਨੇ ਬਟਨ ਘੁਮਾਇਆ ਤੇ ਗੈਸ ਚਾਲੂ ਹੋ ਗਿਆ। ਫਿਰ ਜਦ ਬਟਨ ਦੁਬਾਰਾ ਘੁਮਾਇਆ ਤੇ ਗੈਸ ਬੰਦ ਹੋ ਗਿਆ। ਇਸ ਨੂੰ ਗੈਸੀ ਚੁੱਲ੍ਹਾ ਕਹਿੰਦੇ ਆ। ਜਿਵੇਂ ਆਪਣੇ ਆਪ ਪਿੰਡਾਂ 'ਚ ਤਾਂ ਮਿੱਟੀ ਦੇ ਜਾਂ ਗੜਵੇ ਚੁੱਲ੍ਹੇ ਹੁੰਦੇ ਆ, ਉੱਦਾਂ ਹੀ ਇੱਥੇ ਗੈਸ ਨਾਲ ਚੱਲਣ ਵਾਲੇ ਇਹ ਚੁੱਲ੍ਹੇ ਆਉਂਦੇ ਆ। ਰੇਸ਼ਮ, ਇਹ ਤਾਂ ਬਹੁਤ ਵਧੀਆ ਚੀਜ਼ ਆ ਜੀ, ਨਾ ਮੀਂਹ ਕਣੀ ਦਾ ਡਰ, ਨਾ ਹੀ ਧੂੰਆਂ, ਬਸ ਬਟਨ ਘੁਮਾਓ ਫਿਰ ਜੋ ਮਰਜ਼ੀ ਬਣਾ ਲਓ। ਕਰਮਾ, ਹਾਂਜੀ, ਪਰ ਇਹ ਬਹੁਤ ਸਾਵਧਾਨੀ ਨਾਲ ਵਰਤਣ ਵਾਲੀ ਚੀਜ਼ ਆ, ਬੱਚਿਆਂ ਨੂੰ ਇਸ ਤੋਂ ਹਮੇਸ਼ਾ ਦੂਰ ਹੀ ਰੱਖਣਾ ਪੈਂਦਾ ਆ। ਤੇ ਆਹ ਆ ਤੁਹਾਡੀ ਕੱਪੜੇ ਧੋਣ ਵਾਲੀ ਮਸ਼ੀਨ, ਇੱਧਰੋਂ ਪਾਣੀ ਖੋਲ੍ਹ ਕੇ ਜਿੰਨੀ ਲੋੜ ਆ ਇਸ ਵਿੱਚ ਭਰ ਲਵੋ ਤੇ ਫਿਰ ਇਸ ਵਿੱਚ ਸਰਫ ਪਾ ਕੇ ਕੱਪੜੇ ਪਾ ਦਿਓ ਤੇ ਬਸ ਆਹ ਬਟਨ ਦਬਾਓ, ਬਾਕੀ ਦਾ ਸਾਰਾ ਕੰਮ ਇਸ ਨੇ ਆਪੇ ਕਰ ਦੇਣਾ ਆ। ਤੁਹਾਡੇ ਕੱਪੜੇ ਧੋਣ ਦੇ ਨਾਲ ਨਾਲ ਇਸ ਨੇ ਫਟਾਫਟ ਸੁਕਾ ਵੀ ਦੇਣੇ ਆ। ਰੇਸ਼ਮ, ਬਾਕੀ ਦਾ ਹੁਣ ਤੁਸੀਂ ਮੈਨੂੰ ਫੇਰ ਦੱਸਣਾ ਜੀ, ਬਾਣੀ ਨੂੰ ਕਿਹੜੀਆਂ ਉਬਾਸੀਆਂ ਲੱਗੀ ਜਾ ਰਹੀਆਂ ਨੇ, ਲੱਗਦਾ ਇਸ ਨੂੰ ਨੀਂਦ ਆ ਰਹੀ ਆ, ਪਹਿਲਾਂ ਮੈਂ ਇਸ ਨੂੰ ਸੁਲਾ ਦੇਵਾਂ। ਫਿਰ ਰੇਸ਼ਮ ਬਾਣੀ ਨੂੰ ਆਪਣੇ ਕਮਰੇ 'ਚ ਲੈ ਆਈ ਤੇ ਆਪਣੇ ਨਾਲ ਲੈ ਕੇ ਬੈੱਡ ਤੇ ਪੈ ਕੇ ਇਸ ਨੂੰ ਸੁਲਾਉਣ ਲੱਗੀ। ਉਸ ਤੋਂ ਬਾਅਦ ਕਰਮਾ ਵੀ ਘਰੋਂ ਬਾਹਰ ਆ ਗਿਆ। ਗਰੋਸਰੀ ਤੋਂ ਆ ਕੇ ਉਸਨੇ ਦੁੱਧ, ਸਬਜ਼ੀਆਂ ਵਗੈਰਾ ਲਈਆਂ ਤੇ ਫਿਰ ਆਪਣੇ ਘਰੇ ਫੋਨ ਲਗਾ ਲਿਆ। ਕੁਝ ਦੇਰ ਰਿੰਗ ਜਾਣ ਮਗਰੋਂ ਜਦ ਉੱਧਰੋਂ ਕਿਸੇ ਨੇ ਫੋਨ ਚੁੱਕਿਆ ਤਾਂ ਕਰਮਾ ਆਵਾਜ਼ ਪਹਿਚਾਣਦੇ ਹੋਏ ਕਹਿਣ ਲੱਗਾ, ਕਿੱਦਾਂ ਵੀਰੇ? ਮੈਂ ਬੋਲ ਰਿਹਾ ਹਾਂ ਕਰਮਾ। ਜਰਨੈਲ, ਹੋਰ ਕਿੱਦਾਂ ਫਿਰ ਕਰਮਿਆ, ਪਹੁੰਚ ਗਏ ਸੀ ਤੁਸੀਂ ਸਾਰੇ ਰਾਜੀ ਖੁਸ਼ੀ? ਕਰਮਾ, ਹਾਂਜੀ ਵੀਰੇ, ਬਸ ਹੁਣੇ ਘਰੇ ਆਏ ਆ। ਹੋਰ ਬੇਬੇ ਭਾਬੀ ਹੁਣੇ ਸਾਰੇ ਜਣੇ ਕਿਵੇਂ ਆ? ਜਰਨੈਲ, ਸਭ ਵਧੀਆ ਨੇ, ਬਸ ਤੁਸੀਂ ਆਪਣਾ ਖਿਆਲ ਰੱਖਣਾ।
ਕਰਮਾ, ਹਾਂਜੀ ਵੀਰੇ, ਚੰਗਾ ਫਿਰ ਮੈਂ ਹੁਣ ਰੱਖਦਾ ਆਂ, ਦੁੱਧ ਲੈਣ ਆਇਆ ਸੀ ਚਾਹ ਬਣਾਉਣ ਲਈ। ਤੁਸੀਂ ਵੀ ਆਪਣਾ ਸਾਰੇ ਜਣੇ ਖਿਆਲ ਰੱਖਣਾ ਤੇ ਮੈਂ ਫੇਰ ਫੋਨ ਕਰਾਂਗਾ। ਜਰਨੈਲ, ਚਲ ਚੰਗਾ ਫਿਰ, ਓਕੇ। ਕਰਮਾ, ਹਾਂਜੀ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ ਤੇ ਦੁੱਧ ਸਬਜ਼ੀ ਵਗੈਰਾ ਲੈ ਕੇ ਉਹ ਆਪਣੇ ਘਰ ਆ ਗਿਆ। ਫਿਰ ਚਾਹ ਬਣਾ ਕੇ ਉਹ ਆਪਣੇ ਕਮਰੇ 'ਚ ਲੈ ਗਿਆ ਤੇ ਰੇਸ਼ਮ ਕੋਲ ਆ ਗਿਆ। ਜਦੋਂ ਉਹ ਚਾਹ ਛੋਟੀ ਜਿਹੀ ਟੇਬਲ ਤੇ ਰੱਖ ਕੇ ਰੇਸ਼ਮ ਕੋਲ ਬੈਠਾ ਤਾਂ ਉਹ ਕਹਿਣ ਲੱਗੀ, ਇਹ ਕੀ, ਤੁਸੀਂ ਆਪ ਹੀ ਚਾਹ ਬਣਾ ਲਿਆਏ? ਥੋੜ੍ਹੀ ਦੇਰ ਰੁਕ ਜਾਂਦੇ ਤਾਂ ਮੈਂ ਬਾਣੀ ਨੂੰ ਸੁਲਾ ਕੇ ਆਉਣ ਹੀ ਲੱਗੀ ਸੀ। ਕਰਮਾ, ਲੈ ਫਿਰ ਕੀ ਹੋਇਆ, ਤੁਸੀਂ ਬਣਾ ਲਈ ਜਾਂ ਮੈਂ ਬਣਾ ਲਈ, ਗੱਲ ਤਾਂ ਇੱਕੋ ਹੀ ਹੈ ਨਾ ਜੀ। ਨਾਲੇ ਵੈਸੇ ਵੀ ਹਲੇ ਤੁਹਾਨੂੰ ਇੱਧਰ ਦੇ ਤੌਰ ਤਰੀਕੇ ਸਿੱਖਣ 'ਚ ਥੋੜ੍ਹਾ ਟਾਈਮ ਲੱਗ ਜਾਣਾ ਆ, ਇੱਧਰ ਆਪਣੇ ਨਾਲੋਂ ਹਰ ਕੰਮ ਉਲਟਾ ਆ। ਫਿਰ ਕਰਮਾ ਚਾਹ ਦਾ ਕੱਪ ਰੇਸ਼ਮ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਬਸ ਕਰੋ ਹੁਣ ਤੁਸੀਂ, ਬਾਣੀ ਸੋ ਗਈ ਆ। ਆਹ ਲਓ ਫੜੋ, ਤੁਸੀਂ ਪਹਿਲਾਂ ਸਾਡੇ ਹੱਥ ਦੀ ਚਾਹ ਪੀ ਕੇ ਦੱਸੋ ਕਿੱਦਾਂ ਦੀ ਬਣੀ ਆ। ਰੇਸ਼ਮ ਚਾਹ ਦਾ ਘੁੱਟ ਭਰਦੇ ਹੋਏ ਕਹਿਣ ਲੱਗੀ, ਵਾਹ ਜੀ, ਚਾਹ ਤਾਂ ਤੁਸੀਂ ਵੀ ਬਹੁਤ ਸਵਾਦ ਬਣਾ ਲੈਂਦੇ ਹੋ, ਮੈਨੂੰ ਤਾਂ ਕਦੇ ਬਣਾ ਕੇ ਪਿਲਾਈ ਹੀ ਨਹੀਂ। ਫਿਰ ਕਰਮਾ ਉੱਠ ਕੇ ਖਿੜਕੀ ਦਾ ਪਰਦਾ ਹਟਾਉਂਦੇ ਹੋਏ ਕਹਿਣ ਲੱਗਾ, ਤੁਸੀਂ ਕਦੇ ਕਿਹਾ ਹੀ ਨਹੀਂ ਮੈਨੂੰ, ਨਾਲੇ ਹੁਣ ਤੁਸੀਂ ਆ ਗਏ ਹੋ ਨਾ, ਰੋਜ਼ ਸਵੇਰੇ ਮੈਂ ਤੁਹਾਨੂੰ ਆਪਣੇ ਹੱਥਾਂ ਦੀ ਬਣੀ ਚਾਹ ਪਿਆਇਆ ਕਰਾਂਗਾ। ਹੁਣ ਤੁਸੀਂ ਜਰਾ ਬਾਹਰ ਦਾ ਨਜ਼ਾਰਾ ਵੀ ਦੇਖ ਲਵੋ। ਰੇਸ਼ਮ ਨੇ ਜਦ ਬਾਹਰ ਦੇਖਿਆ ਤਾਂ ਗਲੀ ਦੀਆਂ ਲਾਈਟਾਂ ਦੀ ਰੋਸ਼ਨੀ 'ਚ ਬਰਫ਼ ਡਿੱਗਦੀ ਹੋਈ ਐਵੇਂ ਲੱਗ ਰਹੀ ਸੀ ਜਿਵੇਂ ਰੂੰ ਦੇ ਛੋਟੇ-ਛੋਟੇ ਗੋਲੇ ਡਿੱਗ ਰਹੇ ਹੋ। ਉਹ ਵੀ ਉੱਠ ਕੇ ਕਰਮੇ ਕੋਲ ਆ ਕੇ ਖੜ੍ਹ ਕੇ ਚਾਹ ਪੀਣ ਲੱਗ ਪਈ। ਦੋਵੇਂ ਇੱਕ ਦੂਜੇ ਦੇ ਸੀਨੇ ਨਾਲ ਲੱਗ ਕੇ ਹੋਏ ਨਾਲੇ ਤਾਂ ਬਾਹਰ ਦੇ ਨਜ਼ਾਰੇ ਦੇਖਦੇ ਰਹੇ ਤੇ ਨਾਲੇ ਚਾਹ ਪੀਂਦੇ ਹੋਏ ਗੱਲਾਂ ਬਾਤਾਂ ਮਾਰਦੇ ਰਹੇ। ਹੁਣ ਤੱਕ ਬਾਹਰ ਪੂਰਾ ਹਨੇਰਾ ਹੋ ਚੁੱਕਿਆ ਸੀ। ਚਾਹ ਪੀਣ ਤੋਂ ਬਾਅਦ ਕਰਮਾ ਫਿਰ ਰੇਸ਼ਮ ਨੂੰ ਕਹਿਣ ਲੱਗਾ, ਹਾਂਜੀ ਹੁਣ ਆਰਾਮ ਕਰਨਾ ਆ ਤਾਂ ਆਰਾਮ ਕਰ ਲਵੋ, ਮੈਂ ਰੋਟੀ ਪਾਣੀ ਬਣਾ ਲੈਣਾ ਆ। ਰੇਸ਼ਮ, ਲੈ ਕਿਉਂ ਭਲਾ, ਤੁਸੀਂ ਮੇਰੇ ਹੁੰਦੇ ਹੋਏ ਰੋਟੀ ਕਿਉਂ ਬਣਾਓਗੇ? ਫਿਰ ਉਸਨੇ ਆਪਣਾ ਬੈੱਡ ਤੋਂ ਸ਼ਾਲ ਚੱਕਿਆ ਤੇ ਉਸਦੀ ਬੁੱਕਲ ਮਾਰਦੇ ਹੋਏ ਕਹਿਣ ਲੱਗੀ, ਚਲੋ ਅੱਜ ਅਸੀਂ ਦੋਨੋਂ ਜਣੇ ਮਿਲ ਕੇ ਰੋਟੀ ਬਣਾਉਂਦੇ ਹਾਂ। ਫਿਰ ਬਾਣੀ ਨੂੰ ਕਮਰੇ 'ਚ ਸੁੱਤੀ ਪਈ ਨੂੰ ਛੱਡ ਕੇ ਉਹ ਦੋਵੇਂ ਰਸੋਈ 'ਚ ਆ ਗਏ। ਉਸ ਤੋਂ ਬਾਅਦ ਕਰਮਾ ਤਾਂ ਮਟਰ ਕੱਢਣ ਲੱਗ ਗਿਆ ਤੇ ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।